ਜੀ ਸਿੰਘ ਆ, ਫਤਿਹਗੜ੍ਹ ਪੰਜਤੂਰ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਮੈਂ ਇਸ ਕੰਪੀਟੀਸ਼ਨ ਵਿੱਚ ਇਸ ਕਰਕੇ ਆਇਆ ਹਾਂ, ਮੇਰੇ ਕੋਲ ਕੋਈ ਜੋਬ ਦਾ ਕਰੀਅਰ ਨਹੀਂ ਸੀ। ਮੈਂ ਸੋਚਿਆ ਕਿ ਸ਼ਾਇਦ ਮੈਂ ਇਨਾਮ ਜਿੱਤ ਜਾਵਾਂਗਾ ਅਤੇ ਮੈਂ ਆਪਣੇ ਦੇਸ਼ ਦੇ ਲਈ ਵਾਇਰਲ ਵੀ ਹੋ ਜਾਵਾਂਗਾ, ਆਪਣੇ ਦੇਸ਼ ਦੀ ਵੀ ਸੇਵਾ ਕਰ ਸਕਾਂਗਾ। ਅਤੇ ਘਰ ਦਾ ਗੁਜ਼ਾਰਾ, ਮੇਰੇ ਦੋ ਭਰਾ ਦਿਹਾੜੀ ਦੱਪਾ ਕਰਦੇ ਨੇ, ਡੈਡੀ ਟੈਂਪੂ ਚਲਾਉਂਦੇ ਨੇ ਅਤੇ ਬਸ ਇਸੇ ਦਾ ਹੀ ਗੁਜ਼ਾਰਾ ਹੈ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਇਸ ਕੰਪੀਟੀਸ਼ਨ 'ਚ ਬੈਠ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ?
ਇਸ ਕੰਪੀਟੀਸ਼ਨ 'ਚ ਬੈਠ ਕੇ ਜੀ ਬਹੁਤ ਵਧੀਆ ਲੱਗ ਰਿਹਾ ਹੈ।
ਕੀ ਤੁਸੀਂ ਇਹਨਾਂ ਦੀਆਂ ਸ਼ਰਤਾਂ 'ਤੇ ਪੂਰੇ ਉਤਰ ਜਾਓਗੇ?
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਤੁਹਾਨੂੰ ਆਪ
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਨਸ਼ੇ ਦੇ ਨਾਲ ਨਾਲ ਫੋਨ ਦਾ ਨਸ਼ਾ ਵੀ ਮਾੜਾ ਹੈ ਅਤੇ ਫੋਨ ਨੂੰ ਛੱਡ ਕੇ ਆਪਾਂ ਕੋਈ ਕਰੀਅਰ ਵੱਲ ਧਿਆਨ ਦਈਏ ਅਤੇ ਆਪਣੇ ਕਰੀਅਰ ਦੇ ਵਿੱਚ ਵੀ ਮਿਹਨਤ ਜੀ ਜਾਨ ਲਗਾਈਏ, ਰੀਲਾਂ ਦੇਖ ਕੇ ਟਾਈਮ ਪਾਸ ਨਾ ਕਰੀਏ ਜ਼ਿਆਦਾ। ਇਨਸਾਨ ਨੂੰ ਰੱਬ ਰੂਪੀ ਨਸ਼ਾ ਉਸਦੀ ਭਗਤੀ ਕਰਨੀ ਚਾਹੀਦੀ ਹੈ, ਪਾਠ ਪੂਜਾ ਕਰਨੀ ਚਾਹੀਦੀ ਹੈ ਜੀ।